ਮਿੱਤਰੋ, ਨੀਲੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ ਮੈਂ। ਜਿਹੜੀ ਘੋੜੀ ਸਕਰੀਨ ਤੇ ਵੇਖ ਰਹੇ ਹੋ, ਫੋਰ ਸੇਲ ਆ। ਘੋੜੀ ਗੱਭਣ ਵੀ ਆ, ਕੰਨਾਂ ਕੁੰਨਾਂ ਦੀ ਸੋਹਣੀ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਇਹਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਵੀਡੀਓ 'ਚ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਆਪਣੇ ਜਾਨਵਰ ਦੀ ਐਡ ਲਗਵਾਉਣੀ ਆ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਜਾਨਵਰ ਦੀ ਐਡ ਲਗਵਾਉਣ ਵਾਸਤੇ ਆਪਣੇ ਨਾਲ ਗੱਲਬਾਤ ਕਰ ਲਿਓ ਦੋਸਤੋ। ਤੇ ਇਸ ਘੋੜੀ ਦੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ। ਤੇ ਜਿਹੜਾ ਨਵਾਂ ਮਿੱਤਰ ਪਿਆਰਾ ਆਪਣੇ ਚੈਨਲ ਤੇ ਵੀਡੀਓ ਵੇਖਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਘੋੜੀ ਸਵਾਰੀ ਸੂਰੀ ਦੀ ਦੇਖੋ ਤੁਸੀਂ, ਐਨ ਓਕੇ ਆ ਸਵਾਰੀ ਦੀ ਘੋੜੀ। ਤੇ ਘੋੜੀ ਦੋਸਤੋ ਗੱਭਣ ਆ, 4 ਮਹੀਨੇ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤੇ ਬਾਈ ਕਹਿੰਦੇ ਨੁਕਰੇ ਘੋੜੇ ਤੋਂ ਗੱਭਣ, ਚੈੱਕ ਪਾਸ ਆ ਘੋੜੀ ਇਹ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ 4 ਕੁ ਸਾਲ ਉਮਰ ਆ ਘੋੜੀ ਦੀ, 60 ਇੰਚ ਹਾਈਟ ਆ ਘੋੜੀ ਦੀ। ਤੇ ਸਵਾਰੀ ਦੀ ਐਨ ਓਕੇ ਆ। ਪੇਟ ਪੂਟ ਤੁਸੀਂ ਦੇਖ ਰਹੇ ਹੋ, ਘੋੜੀ ਵਧੀਆ ਬਣਾਈ ਖੜੀ ਆ। 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਸਵਾਰੀ ਦੀ ਐਨ ਓਕੇ ਆ। ਕਰੰਟ ਕਰੰਟ ਬਹੁਤ ਆ ਬਾਈ ਕਹਿੰਦਾ ਘੋੜੀ 'ਚ, ਪਹਿਲਾਂ ਵੀ ਇਹਨੇ ਬਹੁਤ ਸੋਹਣਾ ਬੱਚਾ ਦਿੱਤਾ ਹੈਗਾ। ਤੇ ਦੋਸਤੋ, ਬਾਈ ਦਾ ਪਿੰਡ ਆ ਸਰਾਲਾ ਖੁਰਦ, ਪਟਿਆਲਾ ਜ਼ਿਲ੍ਹਾ ਪੈਂਦਾ ਬਾਈਆਂ ਨੂੰ। ਨੰਬਰ ਆ ਜਿਹੜਾ ਬਾਈ ਦਾ ਆਪਾਂ ਸਕਰੀਨ ਤੇ ਦੇਤਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਘੋੜੀ ਵਾਸਤੇ, ਜੇ ਕਿਸੇ ਨੇ ਘੋੜੀ ਲੈਣੀ ਆ। ਤੇ ਬਾਈ ਕਹਿੰਦੇ ਵੀ ਭਾਅ 'ਚ ਘੋੜੀ ਦੇ ਦਾਂਗੇ ਆਪਾਂ। ਬਾਕੀ ਆਪਣਾ ਨੰਬਰ ਆ ਜਿਹੜਾ ਇਹ ਵੀ ਸਕਰੀਨ ਤੇ ਚੱਲੀ ਜਾ ਰਿਹਾ। ਤੇ ਜੇ ਤੁਸੀਂ ਆਪਣੇ ਨਾਲ ਐਡ ਵਾਸਤੇ ਕੋਈ ਗੱਲਬਾਤ ਕਰਨੀ ਆ, ਤਾਂ ਤੁਸੀਂ ਆਪਣੇ ਨਾਲ ਵੀ ਗੱਲਬਾਤ ਕਰ ਲਿਓ ਦੋਸਤੋ। ਬਾਕੀ ਤੁਸੀਂ ਘੋੜੀ ਜਾ ਕੇ ਆਪਣੀ ਜ਼ਿੰਮੇਵਾਰੀ ਤੇ ਦੇਖ ਪਰਖ ਕੇ, ਹਾਈਟ ਵਗੈਰਾ ਦੇਖ ਕੇ ਘੋੜੀ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।